ਅਸਲ ਵਿੱਚ ਸਰੀਰ ਮਨ ਦਾ ਪਰਛਾਵਾ ਹੈ। ਸਰੀਰ ਮਨ ਨੂੰ ਕੰਟਰੋਲ ਨਹੀਂ ਕਰਦਾ, ਸਗੋਂ ਮਨ ਉਲਟ ਸਰੀਰ ਨੂੰ ਕੰਟਰੋਲ ਕਰਦਾ ਹੈ। ਇਕਾਗਰ ਹੋਣ ਨਾਲ ਮਨ ਨੂੰ ਇਕੱਠਾ ਕਰਕੇ ਮਨ ਦੀਆਂ ਸਾਰੀਆਂ ਸ਼ਕਤੀਆਂ ਧਿਆਨ ਨਾਲ ਇਕੱਠੀਆਂ ਹੋ ਜਾਂਦੀਆਂ ਹਨ। ਯੋਗ ਵਿਗਿਆਨ ਮੰਨਦਾ ਹੈ, ਬੇਚੈਨ ਮਨ ਉੱਪਰ ਧਿਆਨ ਨਾਲ ਉਸ ਦੇ ਸੰਵੇਗਾਂ ਉੱਪਰ ਕਾਬੂ ਪਾ ਕੇ ਇਕਾਗਰ ਹੋਇਆ ਜਾ ਸਕਦਾ ਹੈ। ਧਿਆਨ, ਮੈਡੀਟੇਸ਼ਨ ਕਿਵੇਂ ਕਰੀਏ? ਪੁਰਾਤਨ ਯੋਗ ਗ੍ਰੰਥਾਂ ਦੇ ਅਨੁਸਾਰ ਮਨੁੱਖ ਦੋ ਚੀਜ਼ਾਂ ਦੇ ਮਿਲਨ ਤੋਂ ਬਣਿਆ ਹੈ, ਇੱਕ ਚੈਤਨਯ ਸਤਹ, ਜਿਸ ਨੂੰ ਆਤਮਾ ਕਹਿੰਦੇ ਹਨ, ਤੇ ਦੂਸਰਾ ਜੜ ਅਰਥਾਤ ਸਰੀਰ। ਆਤਮਾ ਇੱਕ ਹੈ। ਸ਼ਾਸਤਰਾਂ ਨੇ ਸਰੀਰ ਤਿੰਨ ਪ੍ਰਕਾਰ ਦੇ ਮੰਨੇ ਹਨ, ਇੱਕ ਕਾਰਨ, ਦੋ ਸੂਖਮ ਤੇ ਤਿੰਨ ਸਥੂਲ ਸਰੀਰ। ਇੱਕ ਕਾਰਨ ਸਰੀਰ ਜੜ ਤੇ ਚੇਤਨ ਦਾ ਅਤੇ ਸੂਖਮ ਮਿਲਾਪ ਨਾਲ ਹੀ ਆਤਮਾ ਦਾ ਸੰਸਾਰ ਨਾਲ ਮੇਲ ਆਰੰਭ ਹੁੰਦਾ। ਦੋ ਸੂਖਮ ਸਰੀਰ ਵਿੱਚ ਇੰਦਰੀਆਂ, ਮਨ, ਪ੍ਰਾਣ, ਬੁੱਧੀ ਆਦਿਕ ਸ਼ਾਮਲ ਹਨ। ਇਹ ਸਰੀਰ ਆਤਮਾ ਨਾਲ ਰਹਿੰਦਾ ਹੈ ਤੇ ਮਰਨ ਸਮੇਂ ਸਰੀਰ ਤੋਂ ਅਲੱਗ ਹੋ ਜਾਂਦਾ ਹੈ। ਤਿੰਨ ਸਥੂਲ ਸਰੀਰ ਹੱਡੀ, ਮਾਸ ਤੇ ਖੂਨ ਤੋਂ ਬਣਿਆ ਦਿਸਣ ਵਾਲਾ ਸਰੀਰ ਹੈ। ਇਹਨਾਂ ਤਿੰਨਾਂ ਸਰੀਰਾਂ ਵਿੱਚ ਪੁਰਾਤਨ ਯੋਗ ਨੇ ਪੰਜ ਕੋਸ਼ ਮੰਨੇ ਹਨ, ਜੋ ਆਤਮਾ ਦੇ ਪਰਦੇ ਗਲਾਫ ਹਨ। ਇੱਕ ਅੰਨਮਈ ਕੋਸ਼, ਦੋ ਪ੍ਰਾਣਮਈ ਕੋਸ਼, ਤਿੰਨ ਮਨੋਮਈ ਕੋਸ਼, ਚਾਰ ਗਿਆਨਮਈ ਕੋਸ਼ ਤੇ ਪੰਜ ਆਨੰਦਮਈ ਕੋਸ਼। ਇੱਕ ਅੰਨਮਈ ਕੋਸ਼ ਪਿਤਾ ਦੇ ਵੀਰਜ, ਮਾਤਾ ਦੇ ਰਜ ਤੇ ਖੁਰਾਕ ਤੋਂ ਬਣਿਆ ਸਰੀਰ ਦਾ ਸਭ ਤੋਂ ਮੋਟਾ ਪਰਦਾ ਹੈ। ਦੋ ਪ੍ਰਾਣਮਈ ਕੋਸ਼ ਪੰਜ ਪ੍ਰਾਣ, ਪਰਾਨ, ਅਪਾਨ, ਸਮਾਨ, ਅਵਦਾਨ ਤੇ ਵਿਆਨ ਹਨ ਤੇ ਪੰਜ ਕਰਮ ਇੰਦਰੀਆਂ ਤੋਂ ਬਣਿਆ ਹੈ। ਪ੍ਰਾਣ ਹਿਰਦੇ ਵਿੱਚ ਰਹਿੰਦੇ ਹਨ ਤੇ ਚੌਵੀ ਘੰਟਿਆਂ ਵਿੱਚ ਇੱਕੀ ਹਜ਼ਾਰ ਛੇ ਸੌ ਵਾਰ ਬਾਹਰ ਆਉਂਦੇ ਹਨ। ਅਪਾਨ ਪਿਸ਼ਾਬ ਆਦਿਕ ਸਰੀਰ ਦੀ ਗੰਦਗੀ ਬਾਹਰ ਕੱਢਦਾ, ਸਮਾਨ ਖੁਰਾਕ ਰਸ ਨੂੰ ਸਰੀਰ ਦੇ ਅੰਗ ਅੰਗ ਵਿੱਚ ਪਹੁੰਚਾਉਂਦਾ ਹੈ, ਅਵਦਾਨ ਗਲੇ ਵਿੱਚ ਰਹਿ ਕੇ ਹਵਾ ਤੇ ਪਾਣੀ ਨੂੰ ਵੱਖਰਾ ਕਰਨ ਦੀ ਤਾਕਤ ਬਣਾਉਂਦਾ ਹੈ, ਵਿਆਨ ਸਾਰੇ ਸਰੀਰ ਵਿੱਚ ਰਹਿ ਕੇ ਇੱਛਾ ਸ਼ਕਤੀ ਨੂੰ ਪ੍ਰੇਰਦਾ ਹੈ। ਪੰਜ ਕਰਮ ਇੰਦਰੀਆਂ ਜ਼ਬਾਨ, ਹੱਥ, ਪੈਰ, ਲਿੰਗ ਤੇ ਗੁਦਾ ਹਨ। ਤਿੰਨ ਮਨੋਮਈ ਕੋਸ਼ ਮਨ ਤੇ ਪੰਜ ਗਿਆਨ ਇੰਦਰੀਆਂ ਅੱਖਾਂ, ਕੰਨ, ਨੱਕ, ਤਵਚਾ ਤੇ ਜ਼ਬਾਨ ਦੇ ਮਿਲਾਪ ਨਾਲ ਬਣਿਆ ਹੈ। ਇਹ ਸਰੀਰ ਦੇ ਸੰਕਲਪ ਵਿਕਲਪ ਉਠਾਉਣ ਵਾਲਾ ਮਨ ਹੈ।
ਚਾਰ ਗਿਆਨਮਈ ਕੋਸ਼ ਬੁੱਧੀ ਤੇ ਗਿਆਨ ਇੰਦਰੀਆਂ ਦੇ ਮਿਲਣ ਨੂੰ ਗਿਆਨਮਈ ਕੋਸ਼ ਕਹਿੰਦੇ ਹਨ, ਜੋ ਚੰਗੀ ਮੰਦੀ ਗੱਲ ਦਾ ਨਿਰਣਾ ਕਰਦਾ ਹੈ। ਪੰਜ ਆਨੰਦਮਈ ਕੋਸ਼ ਇਹ ਸਭ ਤੋਂ ਅੰਤਲਾ ਪਰਦਾ ਹੈ। ਇਹ ਅਵਸਥਾ ਵਿੱਚ ਪਹੁੰਚ ਕੇ ਮਨੁੱਖ ਆਤਮਾ ਨਾਲ ਸਿੱਧਾ ਸੰਬੰਧ ਜੋੜ ਕੇ ਸੰਸਾਰਿਕ ਬੰਧਨਾਂ ਤੋਂ ਦੂਰ ਹੋ ਜਾਂਦਾ ਹੈ। ਯੋਗ ਸਾਧਨ ਦੇ ਮੁੱਖ ਅੱਠ ਅੰਗ ਹਨ: ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ ਤੇ ਸਮਾਧੀ ਹੈ। ਇੱਕ ਯਮ ਉਪਰਿਤ ਕਾਮ ਆਦਿ ਤੋਂ ਨਿਵਰਤੀ, ਅਹਿੰਸਾ, ਸਤਯ, ਬ੍ਰਹਮਚਰਯ, ਅਪਰਗ੍ਰਹਿ, ਸ਼ਬਦ, ਸਪਰਸ਼, ਰੂਪ, ਰਸ, ਗੰਧ ਆਦਿ ਭੋਗ ਸਮੱਗਰੀ ਦਾ ਸੰਗ੍ਰਹਿ ਨਾ ਕਰਨਾ, ਇਹ ਪੰਜ ਯਮਾਂ ਨੂੰ ਪੂਰਨ ਰੀਤੀ ਨਾਲ ਕਰਨਾ ਮਹਾਬ੍ਰਤ ਕਹਾਉਂਦਾ ਹੈ। ਦੋ ਨਿਯਮ ਪਵਿੱਤਰਤਾ, ਸੰਤੋਖ, ਤਪ, ਸਵਾਧਿਆਇ, ਈਸ਼ਵਰ ਪ੍ਰਣਿਧਾਨ ਪੰਜ ਨਿਯਮ ਹਨ। ਤਿੰਨ ਆਸਨ ਬੈਠਣ ਦੇ ਢੰਗ ਯੋਗ ਵਿੱਚ ਅਨੇਕਾਂ ਤਰ੍ਹਾਂ ਦੇ ਆਸਨਾਂ ਦਾ ਵਿਵਰਣ ਹੈ। ਚਾਰ ਪ੍ਰਾਣਾਯਾਮ ਸਵਾਸਾਂ ਨੂੰ ਕਾਬੂ ਰੱਖਣ ਦੀ ਕਿਰਿਆ, ਸਵਾਸਾਂ ਨੂੰ ਯੋਗ ਦੀ ਯੁਕਤੀ ਗੁਪਤ ਢੰਗ ਨਾਲ ਰੋਕ ਕੇ ਮਨ ਨੂੰ ਕਾਬੂ ਕਰਨ ਦੀ ਵਿਧੀ ਹੈ। ਪੰਜ ਪ੍ਰਤਿਆਹਾਰ ਮਨ ਦੀਆਂ ਸ਼ਕਤੀਆਂ ਨੂੰ ਇਕੱਤਰ ਕਰਕੇ ਉਹਨਾਂ ਨੂੰ ਬਾਹਰ ਵਿਸ਼ਿਆਂ ਵੱਲ ਜਾਣ ਤੋਂ ਰੋਕਣਾ ਹੈ। ਛੇ ਧਾਰਨਾ ਚਿੱਤ ਨੂੰ ਇੱਕ ਸਾਧਨ ਤੇ ਬੰਨ੍ਹਣਾ, ਸਥਿਰ ਕਰ ਦੇਣਾ ਹੈ। ਸੱਤ ਧਿਆਨ ਚਿੱਤ ਬਿਰਤੀ ਦੇ ਵੇਗ ਪ੍ਰਵਾਹ ਨੂੰ ਰੋਕ ਕੇ ਹੀ ਕਾਪੀਰਾਈਟ ਵਰ ਵੱਲ ਲਗਾਉਣਾ ਹੈ। ਅੱਠ ਸਮਾਧੀ ਜਿਸ ਅਵਸਥਾ ਵਿੱਚ ਪੰਜ ਗਿਆਨ ਇੰਦਰੀਆਂ ਬਾਹਰ ਦੇ ਵਿਸ਼ਿਆਂ ਦਾ ਤਿਆਗ ਕਰਕੇ ਅੰਤਰਮੁਖ ਹੋ ਜਾਣ, ਸੰਸਾਰ ਵਿੱਚ ਸਰੀਰ ਸਮੇਤ ਰਹਿੰਦਾ ਮਨੁੱਖ ਮਾਇਆ ਦੇ ਬੰਧਨ ਤੋਂ ਛੁੱਟ ਕੇ ਉਸ ਪਰਮਾਤਮਾ ਦੇ ਰੂਪ ਵਿੱਚ ਲੀਨ ਹੋ ਜਾਣਾ ਹੀ ਸਮਾਧੀ ਹੈ।